ਮੇਰਾ ਨਾਂ ਜੀ ਕੰਵਰ ਪ੍ਰਤਾਪ ਸਿੰਘ, ਛੋਟਾ ਨਾਂ ਦੀਪਕ ਹੈ ਜੀ।
ਪਿੰਡ?
ਪਿੰਡ ਚੋਹਲਾ ਸਾਹਿਬ ਜੀ।
ਤੇ ਕੀ ਗੱਲਬਾਤ ਹੋਈ ਵੀਰ ਜੀ ਰਾਤ?
ਇਹ ਜੀ ਰਾਤ ਜੋ ਹਨੇਰੀ ਝੱਖੜ ਆਇਆ ਤੇ ਤਾਰ ਕੋਈ ਜਦੋਂ ਬਿਜਲੀ ਆਈ ਹਨੇਰੇ ਤੇ ਉਹ ਤਾਰ ਸਪਾਰਕ ਕਰ ਗਈ ਜੀ। ਉਹ ਸਪਾਰਕ ਕਰਨ ਦੇ ਨਾਲ ਤੇ ਉਹ ਫਿਰ ਅੱਗ ਹੌਲੀ ਹੌਲੀ ਕਿਤੇ ਪਤਾ ਨਹੀਂ ਰਾਤ ਅਸੀਂ ਤੇ ਚਲੋ ਲੰਮੇ ਪੈ ਗਏ, ਇੱਕ ਆਹ ਰੌਲੇ ਜਿਹੇ ਦਾ ਕਰਕੇ ਲਾਈਟਾਂ ਲੂਟਾਂ ਤੇ ਬੁਝਾ ਦਿਓ ਤੇ ਲਾਈਟਾਂ ਬੁਝਾਈਆਂ ਅਸੀਂ ਤੇ ਰਾਤ ਅੱਗ ਲੱਗ ਗਈ, ਪਤਾ ਨਹੀਂ ਜੀ ਕਿਹੜੇ ਵੇਲੇ ਲੱਗੀ। ਜਦੋਂ ਸਵੇਰੇ ਵੇਖਿਆ ਅਸੀਂ ਕੋਈ 5-6 ਵਜੇ ਮਹਿਸੂਸ ਹੋਇਆ ਵਾ, ਓਨੇ ਚਿਰ ਨੂੰ ਟਰੈਕਟਰ ਬਹੁਤ ਮੱਚਣ ਡਿਆ ਸੀ ਜੀ ਤੇ ਫਿਰ ਪਾਣੀ ਪਾਇਆ, ਮੋਟਰ ਲਾਈ, ਬੁਝਾਇਆ ਮਸਾਂ। ਤੇ ਟਰੈਕਟਰ ਸਾਰਾ ਹੀ ਜੀ, ਸਾਰੇ ਤੁਹਾਡੇ ਸਾਹਮਣੇ ਸਾਰਾ ਟਰੈਕਟਰ ਸੜ ਗਿਆ ਜੀ, ਖਤਮ ਹੋ ਗਿਆ ਟਰੈਕਟਰ ਜੀ। 8-10 ਲੱਖ ਦਾ ਟਰੈਕਟਰ ਸੀ ਜੀ। ਤੇ ਇਹੋ ਸਾਡਾ ਰੁਜ਼ਗਾਰ ਸੀ। ਕੁਛ ਗਾਵਾਂ ਦਾ ਸ਼ੈੱਡ ਪਾਇਆ ਸੀ, ਗਾਵਾਂ ਪਹਿਲਾਂ ਕੁਛ ਮਰ ਗਈਆਂ ਜੀ, ਕੁਛ ਇੱਦਾਂ ਕੋਈ ਕੰਮ ਹੋ ਗਿਆ ਵਾਧਾ ਘਾਟਾ, ਨਹੀਂ ਰੁਕ ਆਈਆਂ। ਤੇ ਉਹਦਾ ਕਰਕੇ ਹੁਣ ਟਰੈਕਟਰ ਆ ਤੇ ਸਾਡਾ ਤਾਂ ਬਹੁਤ ਨੁਕਸਾਨ। ਪੈਲੀ 2-2.5 ਕਿੱਲੇ ਪੈਲੀ, ਇੰਨੀ ਪੈਲੀ ਦੇ ਵਿੱਚ ਨਹੀਂ ਜੀ ਕਾਰੋਬਾਰ। ਇੱਕ ਆ ਜੀ ਉਨੀ ਕੁ ਪੈਲੀ ਵਿੱਚ ਆ ਟਾਵਰ ਲਾ ਤੇ ਟਾਵਰਾਂ ਨੇ ਡੰਡ ਲਾਹ ਕੇ ਰੱਖਤੀ ਜੀ। ਅਸੀਂ ਤੇ ਆਹ ਕੋਠੇ ਕਾਠੇ ਪਾਉਣੇ ਸੀ, ਉਹ ਵੀ ਪਾਉਣ ਤੋਂ ਔਖੇ ਹੋਏ ਪਏ। ਉੱਤੇ ਸਾਡੇ ਬਿਜਲੀ ਘਰ ਬਣਾਇਆ ਪਿਆ, ਉਦੋਂ ਸਾਨੂੰ ਕੁਛ ਨਹੀਂ ਦਿੱਤਾ ਜੀ। ਅਕਾਲੀ ਸਰਕਾਰ ਸੀ, ਉਹ ਵੀ ਉਦੋਂ ਧੱਕੇ ਨਾਲ ਟਾਵਰ ਲਾ ਤੇ ਉਲਟਾ ਸਾਡੇ ਤੇ ਪਰਚਾ ਕਰਤਾ ਇੱਕ। ਤੇ ਹੁਣ ਆਹ ਜਿਹੜਾ ਹੋ ਗਿਆ ਜੀ, ਇਹ ਇੰਨਾ ਜ਼ਿਆਦਾ ਨੁਕਸਾਨ ਹੋ ਗਿਆ ਵੀ ਟਰੈਕਟਰ ਸਾਡੇ ਕੋਲ ਨਾ ਬਣਨਾ ਵਾ ਤੇ ਨਾ ਉੱਠਿਆ ਹੀ ਜਾਣਾ ਜੀ। ਨਹੀਂ ਤਾਂ ਆਪਦਾ ਕਿਰਾਇਆ ਭਾੜਾ ਕੋਈ ਬੰਦਾ ਕਰ ਲੈਂਦਾ ਵਾ, ਕੋਈ ਦੂਜਾ ਠੇਕੇ ਹਿੱਸੇ ਤੇ ਲੈ ਕੇ ਕੋਈ ਟਾਈਮ ਪਾਸ ਕਰ ਲਈਦਾ ਸੀ, ਉਹ ਵੀ ਮੁਸ਼ਕਲ ਹੋ ਗਿਆ ਜੀ ਜ਼ਿਆਦਾ।
ਤੂੜੀ ਦਾ ਕਿੰਨਾ ਨੁਕਸਾਨ?
ਤੂੜੀ ਜੀ ਕੋਈ 10 ਕੁ ਟਰਾਲੀਆਂ ਸੁੱਟੀ ਸੀ ਅੰਦਰ, ਦੋ ਕੁ ਚਾਰ ਅੱਠ 10 ਟਰਾਲੀਆਂ ਤੂੜੀ ਦੀਆਂ ਸੀ ਜੀ। ਉਹ ਇਹ ਸੜ ਗਈ ਸਾਰੀ, ਅੰਦਰ ਪਾਈ ਚਲੋ ਪਾ ਲਾਂਗੇ ਪਹਿਲਾਂ, ਉਹ ਵੀ ਸੜ ਗਈ ਸਾਰੀ ਜੀ। ਹੁਣ ਅਗਾੜੀ ਨਾੜ ਵੀ ਪਤਾ ਨਹੀਂ ਹੈਗਾ ਕਿਤੇ ਕਿ ਨਹੀਂ ਮਿਲਣੀ ਕਿਤੇ ਨਹੀਂ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਤੇ ਕਰਦੇ ਜੀ ਕੋਈ ਮਦਦ ਕੀਤੀ ਜਾਵੇ, ਕੋਈ NRI ਵੀਰ ਮਦਦ ਕਰ ਦੇਣ, ਕੋਈ ਆਪਣੀਆਂ ਸੰਸਥਾਵਾਂ ਵਾ ਕੋਈ ਮਦਦ ਕਰਦੇ ਸਾਡੀ ਤੇ ਸਾਡਾ ਅੱਗੇ ਨੂੰ ਰੁਜ਼ਗਾਰ ਚੱਲ ਪਏ, ਨਹੀਂ ਤੇ ਬਹੁਤ ਜ਼ਿਆਦਾ ਮੁਸ਼ਕਲ ਆ ਜੀ, ਔਖਾ ਹੋ ਗਿਆ, ਜ਼ਿਆਦਾ ਔਖਾ ਹੋ ਗਿਆ ਜੀ। ਨਹੀਂ ਸਾਡੇ ਕੋਲ ਨਹੀਂ ਰੁਕ ਹੋਣਾ ਜੀ, ਬਹੁਤ ਕੰਮ ਖਰਾਬ ਹੋ ਗਿਆ।
Delhi crime nationalnews, नज़र सब पर।